ਆਪਣੀ ਸਹੇਲੀ ਦੇ ਨਾਲ ਘਰ ਤੋਂ ਗਈ ਤਿੰਨ ਬੱਚਿਆਂ ਦੀ ਮਾਂ ਜਦੋਂ ਵਾਪਸ ਨਹੀਂ ਮੁੜੀ ਤਾਂ ਬੱਚੇ ਰੋ ਰੋ ਕੇ, ਬਿਲਕ ਬਿਲਕ ਕੇ ਦੁਖੀ ਹੋ ਕੇ ਸੌਂ ਗਏ। ਪਰ ਅਗਲੇ ਦਿਨ ਜਦੋਂ ਸਵੇਰੇ ਉੱਠਦੇ ਨੇ ਤਾਂ ਫਿਰ ਉਹ ਆਪਣੀ ਮਾਂ ਦੀ ਭਾਲ ਕਰਦੇ ਨੇ, ਪਰ ਮਾਂ ਅਗਲੇ ਦਿਨ ਵੀ ਘਰ ਨਹੀਂ ਪਹੁੰਚਦੀ। ਬੜੀ ਹੀ ਦੁਖਦ ਘਟਨਾ ਸਾਹਮਣੇ ਆਈ ਹੈ, ਜਿੱਥੇ ਤਿੰਨ ਬੱਚਿਆਂ ਦੀ ਮਾਂ ਦੇ ਨਾਲ ਇੱਕ ਦਰਦਨਾਕ ਹਾਦਸਾ ਹੋਇਆ ਹੈ। ਆਖਿਰਕਾਰ ਇਸ ਪੂਰੀ ਘਟਨਾ ਨੂੰ ਕਿਸੇ ਦੇ ਵੱਲੋਂ ਅੰਜਾਮ ਦਿੱਤਾ ਗਿਆ ਜਾਂ ਫਿਰ ਇਸ ਦੇ ਪਿੱਛੇ ਦਾ ਕੀ ਕਾਰਨ ਹੈ, ਇਸ ਨੂੰ ਲੈ ਕੇ ਪੁਲਿਸ ਡੂੰਘਾਈ ਦੇ ਨਾਲ ਜਾਂਚ ਪੜਤਾਲ ਕਰ ਰਹੀ ਹੈ। ਤਿੰਨ ਬੱਚਿਆਂ ਦੀ ਮਾਂ 2 ਦਿਨ ਤੋਂ ਲਾਪਤਾ ਸੀ, ਪਰ ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਆਖਿਰਕਾਰ ਉਹ ਗਈ ਕਿੱਥੇ। ਹਰ ਜਗ੍ਹਾ ਉਸ ਨੂੰ ਲੱਭਣ ਤੋਂ ਬਾਅਦ ਵੀ ਅੱਜ ਉਸ ਦੀ ਮ੍ਰਿਤਕ ਦੇਹ ਜਦੋਂ ਨਹਿਰ ਦੇ ਵਿੱਚੋਂ ਬਰਾਮਦ ਹੋਈ ਤਾਂ ਹਰ ਪਾਸੇ ਹਾਹਾਕਾਰ ਮਚ ਗਿਆ। ਮਾਸੂਮ ਬੱਚੇ ਆਪਣੀ ਮਾਂ ਤੋਂ ਬਿਨਾਂ ਆਖਿਰਕਾਰ ਕੀ ਕਰਨਗੇ? ਦੁਖਦ ਭਰੀ ਘਟਨਾ ਸਾਹਮਣੇ ਆ ਰਹੀ ਹੈ ਅਬੋਹਰ ਤੋਂ, ਜਿੱਥੇ ਪਤਾ ਲੱਗਿਆ ਕਿ ਇੱਕ ਵਿਆਹੁਤਾ ਔਰਤ ਦੀ, ਜੋ ਕਿ ਤਿੰਨ ਬੱਚਿਆਂ ਦੀ ਮਾਂ ਸੀ, ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ। ਇਸ ਦੇ ਸਿਰ ਦੇ ਉੱਪਰ ਡੂੰਘੀਆਂ ਸੱਟਾਂ ਦੇ ਨਿਸ਼ਾਨ ਸਨ। ਜਾਣਕਾਰੀ ਅਨੁਸਾਰ ਪੂਜਾ ਪਤਨੀ ਕ੍ਰਿਸ਼ਨਾ, ਉਮਰ ਕਰੀਬ 40 ਸਾਲ, ਵਾਸੀ ਆਰੀਆ ਨਗਰ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਉਸ ਦੀ ਪਤਨੀ ਹਲਵਾਈਆਂ ਦੇ ਨਾਲ ਮਜ਼ਦੂਰੀ ਦਾ ਕੰਮ ਕਰਦੀ ਸੀ। ਇਸ ਮੌਕੇ ਤੇ ਪਤੀ ਦੇ ਵੱਲੋਂ ਹੀ ਜਾਣਕਾਰੀ ਦਿੱਤੀ ਗਈ। ਬੀਤੇ ਦਿਨ ਉਹ ਆਪਣੀ ਸਹੇਲੀ ਸੁਮਨ ਦੇ ਨਾਲ ਕੰਮ ਦੀ ਭਾਲ ਦੇ ਵਿੱਚ ਪਿੰਡ ਦੇ ਲਈ ਗਈ ਸੀ ਤਾਂ ਉੱਥੋਂ ਹੀ ਸੁਮਨ ਦਾ ਮੋਬਾਈਲ ਲੈ ਕੇ ਕਿਤੇ ਹੋਰ ਚਲੀ ਗਈ। ਸ਼ਾਮ ਨੂੰ ਸੁਮਨ ਘਰ ਆਈ, ਪਰ ਪੂਜਾ ਦਾ ਕੋਈ ਵੀ ਅਤਾ ਪਤਾ ਨਹੀਂ ਸੀ। ਸੁਮਨ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਉਹ ਪੂਜਾ ਬਾਰੇ ਕੁਝ ਨਹੀਂ ਜਾਣਦੀ, ਪਰ ਉਸਨੇ ਉਸ ਦਾ ਫੋਨ ਜ਼ਰੂਰ ਇਸਤੇਮਾਲ ਕੀਤਾ ਸੀ। ਥਾਣਾ ਸਿਟੀ 2 ਦੀ ਪੁਲਿਸ ਨੇ ਉਹਨਾਂ ਨੂੰ ਸੂਚਨਾ ਦਿੱਤੀ ਕਿ ਅਨੂਪਗੜ੍ਹ ਦੀ ਨਹਿਰ ਦੇ ਵਿੱਚੋਂ ਇੱਕ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜੋ ਕਿ ਕਿਸੇ ਹੋਰ ਦੀ ਨਹੀਂ ਸਗੋਂ ਪੂਜਾ ਦੀ ਹੀ ਹੈ। ਇਸ ਸੰਬੰਧੀ ਥਾਣਾ ਸਦਰ ਦੇ ਇੰਚਾਰਜ ਹਰਪ੍ਰੀਤ ਸਿੰਘ ਦੇ ਨਾਲ ਗੱਲ ਕਰਨ ਤੇ ਉਹਨਾਂ ਆਖਿਆ ਕਿ ਉਹਨਾਂ ਨੂੰ ਰਾਜਸਥਾਨ ਪੁਲਿਸ ਤੋਂ ਮ੍ਰਿਤਕ ਦੇ ਮਿਲਣ ਦੀ ਸੂਚਨਾ ਮਿਲੀ ਸੀ, ਜਦੋਂ ਕਿ ਪਰਿਵਾਰਕ ਮੈਂਬਰਾਂ ਨੇ ਇੱਥੇ ਹੀ ਗੁੰਮਸ਼ੁਦਗੀ ਦੀ ਸ਼ਿਕਾਇਤ ਦਰਜ ਕਰਵਾਈ ਸੀ। ਇਸ ਦੇ ਕਾਰਨ ਹੀ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਕਾਰਵਾਈ ਕਰ ਪਾਈ। ਮ੍ਰਿਤਕ ਦੇ ਮਿਲਣ ਤੋਂ ਬਾਅਦ ਪਰਿਵਾਰ ਨੂੰ ਸੂਚਿਤ ਕੀਤਾ ਗਿਆ ਅਤੇ ਪਤਾ ਲੱਗਿਆ ਕਿ ਇਹ ਪੂਜਾ ਦੀ ਹੀ ਮ੍ਰਿਤਕ ਦੇਹ ਹੈ। ਤਿੰਨ ਬੱਚਿਆਂ ਦੀ ਮਾਂ ਅਜਿਹੇ ਹਾਲਤ ਦੇ ਵਿੱਚ ਨਹਿਰ ਦੇ ਵਿੱਚੋਂ ਜਿਸ ਦੀ ਦੇਹ ਬਰਾਮਦ ਹੁੰਦੀ ਹੈ, ਸਰੀਰ ਦੇ ਉੱਪਰ ਸੱਟਾਂ ਦੇ ਨਿਸ਼ਾਨ ਸੀ। 3 ਦਿਨ ਤੋਂ ਲਾਪਤਾ ਸੀ, ਪਰ ਉਸ ਦੇ ਨਾਲ ਕੀ ਕੁਝ ਵਾਪਰਿਆ, ਇਸ ਨੂੰ ਲੈ ਕੇ ਹੁਣ ਤੱਕ ਕੋਈ ਵੀ ਖੁਲਾਸਾ ਨਹੀਂ ਹੋ ਪਾਇਆ।
ਕੀ ਤੁਹਾਡੀ ਕੀ ਲੱਗਦੀ ਸੀ ਪੂਜਾ ਜੀ?
ਜੀ, ਮੇਰੇ ਮੁੰਡੇ ਦੀ ਨੂੰਹ ਸੀ।
ਕੀ ਗੱਲ ਕੀ ਹੋਈ ਤੁਹਾਡੀ ਨੂੰਹ ਨਾਲ ਜੀ?
ਕੋਈ ਗੱਲ ਨਹੀਂ ਜੀ, ਉਹ ਪਾਰਕ ਕੋਲ ਰਹਿੰਦੀ ਸੀ, 2 ਨੰਬਰ ਪਾਰਕ ਕੋਲੇ। ਤਾਂ ਮੇਰਾ ਮੁੰਡਾ ਵੱਡਾ ਵੀ ਮੇਰੇ ਕੋਲ ਰਹਿੰਦਾ ਸੀ, ਮੇਰਾ ਪੋਤਾ ਵੀ ਮੇਰੇ ਕੋਲ ਰਹਿੰਦਾ ਸੀ, ਦੋ ਜਵਾਕਾਂ ਨੂੰ ਲੈ ਕੇ ਰਹਿੰਦੀ ਸੀ ਉਹ। ਹੁਣ ਜੀ ਉਹ 10-12 ਦਿਨ ਚ ਵੱਡੇ ਮੁੰਡਾ ਆਪਦੇ ਘਰ ਵਾਲੇ ਨੂੰ ਲੈ ਗਈ ਸੀ ਆਪਦੇ ਕੋਲੋਂ ਹੀ।
ਤਾਂ ਹੁਣ ਮੈਂ ਤਾਂ ਵੀ ਨਾ ਉਹ ਸਾਡੇ ਕੋਲੇ ਆਉਂਦੀ ਸੀ, ਨਾ ਅਸੀਂ ਜਾਂਦੇ ਸੀ। ਹੁਣੇ ਲੈ ਗਈ ਸੀ 10-12 ਦਿਨਾਂ ਤੋਂ ਹੀ ਆਪਦੇ ਘਰ ਵਾਲੇ ਨੂੰ। ਉਸ ਤੋਂ ਬਾਅਦ ਹੁਣ ਇਹ ਗੱਲ ਹੋ ਗਈ ਤੇ ਸੁਮਨ ਨਾਲ ਰਹਿੰਦੀ ਸੀ ਜ਼ਿਆਦਾ।
ਸੁਮਨ ਨੂੰ ਪਤਾ ਹੈ ਵੀ ਕੀ ਗੱਲ ਹੋਈ ਉਹਦੇ ਨਾਲ ਕੋਈ?
ਇਹ ਸੁਮਨ ਨਾਲ ਘਰੋਂ ਬੁਲਾ ਕੇ ਲੈ ਗਈ ਸੀ, ਆਪਾਂ ਕੰਮ ਪੁੱਛ ਕੇ ਆਈਏ।
ਅੱਛਾ।
ਇਹਨੂੰ ਜੀ ਆਪਦਾ ਫੋਨ ਦਿੱਤਾ ਹੈਗਾ, ਇਹ ਆਪਦੇ ਘਰੇ ਆ ਗਈ ਤੇ ਸਾਡੇ ਬਹੂ ਨੂੰ ਫੋਨ ਦੇ ਆਈ। ਇਹ ਜੀ ਰਾਤ ਨੂੰ ਮੇਰੇ ਕੋਲੇ ਆਈ ਹੈ, ਕੱਲ ਰਾਤ ਨੂੰ। ਇਹ ਮੈਨੂੰ ਕਹਿੰਦੀ ਹੈ ਵੀ ਮੇਰਾ ਫੋਨ ਲੈ ਗਈ ਤੁਹਾਡੀ ਬਹੂ, ਤਾਂ ਆਈ ਨਹੀਂ। ਮੈਂ ਕਿਹਾ ਤੂੰ ਵੀ ਦੇ ਕੇ ਆਈ ਹੈ ਫੋਨ, ਤੈਨੂੰ ਪਤਾ ਹੋਣਾ ਚਾਹੀਦਾ, ਸਾਨੂੰ ਕੀ ਪਤਾ, ਸਾਡੇ ਆਉਂਦੀ ਨਹੀਂ ਜਾਂਦੀ ਨਹੀਂ। ਮੈਂ ਕਿਹਾ ਸਵੇਰੇ ਮੇਰੀ ਪੋਤੀ ਬੁਲਾਈ ਇਹਨੂੰ ਆਪਦੇ ਘਰੇ, ਕਹਿੰਦੀ ਤੇਰੀ ਮੰਮੀ ਆ ਗਈ? ਤਾਂ ਮੈਨੂੰ ਗੰਗਾ ਨਗਰ ਜਾਣਾ ਸੀ ਦਵਾਈ ਦਵਾਉਣ ਨੂੰ ਮੇਰੀ ਕੁੜੀ ਨੂੰ। ਤੇ ਜਦੋਂ ਮੈਂ ਕਿਹਾ, ਇਹ ਕਹਿੰਦੀ ਤੇਰੀ ਮੰਮੀ ਆ ਗਈ? ਮੈਂ ਕਿਹਾ ਮੰਮੀ ਦਾ ਇਹਨੂੰ ਕੀ ਪਤਾ, ਤੈਨੂੰ ਪਤਾ ਹੋਣਾ ਚਾਹੀਦਾ, ਤੂੰ ਫੋਨ ਲੈ ਗਈ ਆ, ਤੈਨੂੰ ਪਤਾ ਹੋਣਾ ਚਾਹੀਦਾ। ਮੈਂ ਕਿਹਾ ਤੂੰ ਫੋਨ ਲੈ ਗਈ ਆ। ਇਹ ਗੱਲ ਕਹਿ ਕੇ ਮੈਂ ਗੰਗਾ ਨਗਰ ਚਲੀ ਗਈ। ਗੰਗਾ ਨਗਰ ਤੋਂ ਮੈਂ ਆਈ ਨਹੀਂ ਤਾਂ ਪੁਲਿਸ ਦਾ ਫੋਨ ਚਲਾ ਗਿਆ ਵੀ ਤੁਹਾਡੀ ਬਹੂ।
ਕੀ ਪੁਲਿਸ ਦਾ ਕੀ ਮੈਸੇਜ ਆਇਆ ਤੁਹਾਨੂੰ?
ਬਈ ਉਹਦੀ ਵੀ ਪੂਜਾ ਰਾਣੀ ਦਾ ਨਾਂ ਪਤਾ ਸੀ ਕਿਹਦਾ ਹੈਗਾ, ਕ੍ਰਿਸ਼ਨ ਕੁਮਾਰ ਕੌਣ ਹੈ? ਮੈਂ ਕਿਹਾ ਜੀ ਮੇਰਾ ਮੁੰਡਾ ਹੈ।
ਅੱਛਾ।
ਗੱਲ ਜੀ ਉਹਦੇ ਕਹਿੰਦੇ ਮਾਂ ਉਹ ਹੈਗੀ ਚੈਨੀ। ਮੈਂ ਜੀ ਚੈਨੀ ਦਾ ਮੈਨੂੰ ਪਤਾ ਨਹੀਂ।
ਤੁਹਾਨੂੰ ਪੂਜਾ ਨਾ ਪੁਲਿਸ ਨੇ ਦੱਸਿਆ ਪੂਜਾ ਦੀ ਲਾਸ਼ ਅਨੂਪਗੜ੍ਹ ਮਿਲੀ ਹੈ?
ਹਾਂ, ਅਨੂਪਗੜ੍ਹ ਮਿਲੀ ਸਾਨੂੰ।
ਕੀ ਨਾਂ ਕੀ ਸਰ ਤੁਹਾਡਾ ਜੀ?
ਮੇਰਾ ਵਿਨੋਦ ਖੰਗਵਾਲ ਨਾਮ ਮੇਰਾ ਜੀ।
ਮੌਕੇ ਦੇ ਐਮਸੀ ਹੋ ਤੁਸੀਂ?
ਹਾਂਜੀ, ਹਾਂਜੀ।
ਕੀ ਮਹੱਲੇ ਦੇ ਵਿੱਚ ਕੀ ਘਟਨਾ ਹੋਈ ਹੈ ਜੀ?
ਘਟਨਾ ਹੋਈ ਹੈ ਜੀ, 2-3 ਦਿਨਾਂ ਤੋਂ ਪੂਜਾ ਇੱਥੋਂ ਦੀ ਬਹੂ ਹੈ, ਉਹ ਗਾਇਬ ਸੀ ਇੱਥੋਂ ਜੀ। ਤਾਂ ਇਹਨਾਂ ਨੇ ਇੱਧਰ ਉੱਧਰ ਲੱਭਿਆ ਜੀ, ਨਹੀਂ ਮਿਲੀ। ਅੱਜ ਪਤਾ ਲੱਗਿਆ ਜੀ ਉਹਦੀ ਜਿਹੜੀ ਡੈੱਡ ਬੋਡੀ ਉਹ ਰਾਜਸਥਾਨ 'ਚ ਕਿਸੇ ਨਹਿਰ ਦੇ ਵਿੱਚ ਹੈ।
ਤੇ ਇੱਕ ਕਿਸੇ ਔਰਤ ਨੂੰ ਵੀ ਨਾਲ ਅੱਜ ਪੁਲਿਸ ਪੁੱਛਤਾਛ ਲਈ ਲੈ ਗਈ, ਉਹਦਾ ਕੀ ਰੋਲ ਹੈ ਜੀ?
ਇਸ ਤਰ੍ਹਾਂ ਜੀ ਰੋਲ ਦਾ ਤਾਂ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਉਸ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਕੌਣ ਦਾ ਕਿਹਦਾ ਰੋਲ ਹੈ ਜੀ।
ਕੁਛ ਨਹੀਂ ਪਤਾ ਲੱਗ ਰਿਹਾ ਹਾਲੇ?
ਹਾਲੇ ਕੁਝ ਨਹੀਂ ਪਤਾ ਜੀ, ਸਾਰਾ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ।
ਥੋੜਾ ਉੱਚਾ ਬੋਲੋ।
ਕ੍ਰਿਸ਼ਨ।
ਕੀ ਗੱਲ ਕੀ ਹੋਈ? ਤੁਹਾਡੀ ਪਤਨੀ ਕਿੰਨੇ ਦਿਨਾਂ ਤੋਂ ਗਾਇਬ ਸੀਗੀ?
ਬੁੱਧਵਾਰ ਨੂੰ ਗਈ ਹੈ ਜੀ।
ਬੁੱਧਵਾਰ ਨੂੰ। ਕਿਸ ਹਾਲਾਤਾਂ 'ਚ ਗਈ ਸੀ, ਕੀ ਕੰਮ ਕਰਦੀ ਸੀ?
ਇਹ ਹਲਵਾਈ ਦਾ ਕੰਮ ਕਰਦੀ ਸੀ।
ਤੇ ਤੁਸੀਂ 3 ਦਿਨ ਤੋਂ ਕੋਈ ਪੁਲਿਸ ਰਿਪੋਰਟ ਕੀਤੀ ਸੀ?
ਜੀ, ਮੈਂ ਗਿਆ ਸੀ ਬੁੱਧਵਾਰ ਨੂੰ ਤੇ ਮੈਂ ਸ਼ਾਮੀ ਜਦੋਂ ਆਇਆ, ਮੇਰੀ ਕੁੜੀ ਕਹਿੰਦੀ ਵੀ ਉਹਦੇ ਨਾਲ ਗਈ ਹੈ ਕੰਮ ਵਾਲੀ,
ਕਿਹਦੇ ਨਾਲ ਗਈ ਸੀਗੀ?
ਸੁਮਨ ਦੇ ਨਾਲ।
ਸੋਮ ਦੇ ਨਾਲ, ਕੰਮ ਵਾਲੀ ਨਾਲ।
ਅੱਛਾ।
ਮੈਂ ਕਿਹਾ ਕੰਮ ਤੇ ਜਾਂਦੀ ਵੀ ਰਾਤ ਲੱਗੇ ਜਾਂਦੀ, ਕਈ ਵਾਰੀ ਆ ਜਾਊਗੀ ਸਵੇਰੇ। ਫਿਰ ਮੈਨੂੰ ਅੱਜ ਪਤਾ ਲੱਗਿਆ।
ਤੇ ਕੀ ਹਾਲਾਤਾਂ 'ਚ ਤੁਹਾਡੀ ਵਾਈਫ?
ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਮਤਲਬ ਤੁਹਾਡੀ ਜਿਹੜੀ ਵਾਈਫ ਹੈ ਉਹਦਾ ਡੈੱਡ ਬੋਡੀ ਮਿਲੀ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ?
ਪੁਲਿਸ ਦਾ ਫੋਨ ਗਿਆ ਜੀ ਸਾਡੇ ਕੋਲ।
ਔਰ ਫੋਨ
ਪੁਲਿਸ ਦਾ ਫੋਨ ਗਿਆ?
ਸਾਡੇ ਪ੍ਰਧਾਨ ਨੂੰ ਦੱਸਿਆ, ਉਹ ਕਹਿੰਦਾ ਵੀ ਥਾਣੇ ਫੋਨ ਆਇਆ ਹੈਗਾ, ਚੱਲੋ ਤੁਸੀਂ ਉੱਥੇ।
ਅੱਛਾ ਅੱਛਾ ਅੱਛਾ।
ਜਦੋਂ ਪਤਾ ਚੱਲਿਆ ਮੈਨੂੰ।
ਕੋਈ ਪਤਾ ਲੱਗਿਆ ਕੋਈ ਕਿਸੇ ਨਾਲ ਕੋਈ ਰੰਜਿਸ਼, ਕਿਸੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਸੀ?
ਇੱਕ ਮਿੰਟ, ਤੁਹਾਡੇ ਕੋਲ ਪੁੱਛ ਲਾਂ।
ਨਹੀਂ ਜੀ।
ਅੱਛਾ।
ਸਰ, ਇੱਕ ਮਹਿਲਾ ਦੀ ਆਪਣੇ ਅਬੋਹਰ ਦੀ ਆਰਿਆ ਨਗਰ ਦੀ ਪਕੜ ਮਿਲੀ ਹੈ, ਕੀ ਮਾਮਲਾ ਹੈ ਜੀ?
ਇਹਦੇ 'ਚ ਜੀ ਸਾਨੂੰ ਇੱਕ ਕਾਲ ਆਈ ਸੀ ਰਾਜਸਥਾਨ ਪੁਲਿਸ ਵੱਲੋਂ, ਥਾਣਾ ਮਕਲਾਵਾ, ਜ਼ਿਲ੍ਹਾ ਸ਼੍ਰੀ ਗੰਗਾਨਗਰ।
ਜੀ। ਜੀ।
ਉਹਨਾਂ ਨੇ ਦੱਸਿਆ ਵੀ ਇੱਕ ਲੇਡੀਜ਼ ਇੱਥੇ ਮਿਲੀ ਹੈ, ਉਹਦਾ ਨਾਮ ਵੀ ਪੂਜਾ ਵਾਈਫ ਆਫ ਕ੍ਰਿਸ਼ਨ। ਅਸੀਂ ਉਹਦੇ ਸੰਬੰਧੀ ਜਿਹੜੇ ਸੰਬੰਧਿਤ ਉਹਦੇ ਪਰਿਵਾਰ ਨੂੰ ਅਸੀਂ ਜਾਣਕਾਰੀ ਦੇਤੀ, ਉਹਨਾਂ ਨੂੰ ਬੁਲਾ ਕੇ ਅਸੀਂ ਦੱਸਤਾ ਵੀ ਉੱਥੇ ਜਾ ਕੇ ਪਹੁੰਚ ਕੇ ਆਪਦੀ ਕਾਰਵਾਈ ਕਰਾ ਸਕਦਾ, ਕਿਉਂਕਿ ਇਹਦੇ ਸੰਬੰਧੀ ਸਾਡੇ ਕੋਲੇ ਕੋਈ ਲਿਖਤੀ ਕੰਪਲੇਂਟ ਨਹੀਂ ਸੀ। ਇਸ ਕਰਕੇ ਸੰਬੰਧਿਤ ਥਾਣੇ ਨੂੰ ਅਸੀਂ ਨਾ ਜੀ, ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਸੀ।
ਨਾ ਕੋਈ ਲਾਪਤਾ ਦਾ ਹੀ ਸੀਗੀ ਹੈ?
ਤੇ ਫਿਰ ਇਹ ਸਾਰੀ ਕਾਰਵਾਈ ਰਾਜਸਥਾਨ ਪੁਲਿਸ ਹੀ ਕਰੇਗੀ ਜੀ?
ਹਾਂਜੀ, ਉਹਨਾਂ ਨਾਲ ਤਾਲਮੇਲ ਕਰ ਰਹੇ ਹਾਂ ਜੀ ਅਸੀਂ, ਤਾਲਮੇਲ ਕਰਕੇ ਫਿਰ ਅਗਾਂਹ ਦੇ ਅੱਗੇ ਤੁਹਾਨੂੰ ਦੱਸਦੇ।
ਠੀਕ ਹੈ।
ਠੀਕ ਹੈ ਜੀ ਤੇ।